ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ balwant gargi ਦੀ ਜਿਹੜੀ ਇਕਾਂਗੀ ਹੈ jawayi, jawayi ikangi ਦਾ ਸਾਰ, ਵਿਸ਼ਾ ਵਸਤੂ ਤੇ ਇਹਦੇ ਪਾਤਰ ਤੇ ਸ਼ਾਰਟ ਕੁਐਸਚਨ ਆਨਸਰ ਦੇਖਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਹਾਂਜੀ, jawayi ikangi ਜਿਹੜੀ ਕਿ balwant gargi ਦੀ ਆ, ਪਟਿਆਲਾ ਰਿਆਸਤ ਦੇ ਵਿੱਚ। ਇਸ ਦੇ ਵਿੱਚ ਨਿਹਾਲ ਕੌਰ ਆ। ਨਿਹਾਲ ਕੌਰ ਦੇ ਪਤੀ ਦੀ ਜਿਹੜੀ ਕਿ ਡੈਥ ਹੋਈ ਵੀ ਹੁੰਦੀ ਹੈ ਤੇ ਨਿਹਾਲ ਕੌਰ ਦੀ ਜਿਹੜੀ ਕਿ ਧੀ ਹੁੰਦੀ ਹੈ ਬਚਨੋ, ਠੀਕ ਹੈ। ਹਾਂਜੀ, ਪਟਿਆਲਾ ਰਿਆਸਤ ਦੇ ਵਿੱਚ ਨਿਹਾਲ ਕੌਰ ਦਾ ਇਨਕਲਾਬੀ ਪਤੀ ਵਿਸਵੇਦਾਰਾਂ ਨਾਲ ਟੱਕਰ ਲੈਣ ਕਰਕੇ ਮਾਰਿਆ ਗਿਆ। ਭਾਵ ਕਿ ਨਿਹਾਲ ਕੌਰ ਦਾ ਜਿਹੜਾ ਪਤੀ ਸੀ ਉਹ ਇਨਕਲਾਬੀ ਸੀ, ਜਿਹੜਾ ਕਿ ਵਿਸਵੇਦਾਰਾਂ ਨਾਲ ਉਹਨਾਂ ਦੀ ਆਪਸ ਦੀ ਮੁੱਠਭੇੜ ਦੇ ਵਿੱਚ ਜਿਹੜੇ ਕਿ ਉਹ ਮਾਰਿਆ ਗਿਆ। ਇਸ ਤੋਂ ਪਿੱਛੋਂ ਨਿਹਾਲ ਕੌਰ ਹੈ ਜਿਹੜੇ ਕਿ ਇਨਕਲਾਬੀਆਂ ਨੂੰ ਨਫ਼ਰਤ ਕਰਨ ਲੱਗੀ ਤੇ ਉਹ ਕਦੇ ਕਿਸੇ ਇਨਕਲਾਬੀ ਨੂੰ ਆਪਣੇ ਘਰ ਦੇ ਵਿੱਚ ਪੈਰ ਨਹੀਂ ਸੀ ਪਾਉਣ ਦਿੰਦੀ। ਤੇ ਨਿਹਾਲ ਕੌਰ ਕਹਿੰਦੀ ਹੈ ਕਿ ਹੁਣ ਧਾਮਕੋਟ ਵਾਲੇ ਬਾਗੀ ਹਿੰਮਤ ਸਿੰਘ ਨੇ ਇਲਾਕੇ ਵਿੱਚ ਥਰਥਲੀ ਮਚਾਈ ਹੋਈ ਆ। ਥਰਥਲੀ ਭਾਵ ਕਿ ਉਹਨੇ ਆਪਣੀ ਹਾਹਾਕਾਰ ਮਚਾਈ ਹੋਈ ਆ। ਜੇ ਪੁਲਿਸ ਪਾਸੋਂ ਫੜਿਆ ਨਹੀਂ ਜਾ ਰਿਹਾ, ਉਸ ਦੀ ਗੱਲ ਸੁਣ ਕੇ ਤੇ ਉਹ ਪੁਲਿਸ ਪਾਸੋਂ ਫੜਿਆ ਨਹੀਂ ਜਾ ਰਿਹਾ, ਉਹ ਕਹਿੰਦੀ ਵੀ ਉਹਨੇ ਥਰਥਲੀ ਮਚਾ ਰੱਖੀ ਆ। ਤੇ ਉਹਦੀ ਇਹ ਗੱਲ ਸੁਣ ਕੇ ਉਹਦੀ ਧੀ ਹੈ ਜਿਹੜੀ ਬਚਨੋ, ਉਹ ਕਹਿੰਦੀ ਹੈ ਕਿ ਜੋ ਕਿ ਆਪਣੇ ਪਤੀ ਦੀ ਉਡੀਕ ਕਰ ਰਹੀ ਹੁੰਦੀ ਹੈ ਘਰ ਦੇ ਵਿੱਚ, ਠੀਕ ਹੈ। ਤੇ ਇਸੇ ਉਡੀਕ ਦੇ ਵਿੱਚ ਰਾਤ ਕਾਫੀ ਬੀਤ ਜਾਂਦੀ ਆ, ਠੀਕ ਹੈ। ਤਾਂ ਉਹ ਕਹਿੰਦੀ ਹੈ ਕਿ ਹਿੰਮਤ ਸਿੰਘ, ਜਿਸ ਬਾਰੇ ਉਹ ਗੱਲ ਕਰ ਰਹੇ ਸੀ ਪਹਿਲਾਂ ਵੀ ਉਹ ਬਾਗੀ ਹੋਇਆ ਹੋਇਆ, ਉਹ ਕਹਿੰਦੇ ਕਿ ਹਿੰਮਤ ਸਿੰਘ ਭੇਸ ਵਟਾ ਕੇ ਬਾਜ਼ਾਰਾਂ ਦੇ ਵਿੱਚ, ਲੋਕਾਂ ਦੇ ਵਿੱਚ ਤੇ ਥਾਣੇ ਅੱਗੇ ਘੁੰਮਦਾ ਰਹਿੰਦਾ। ਭਾਵ ਕਿ ਉਹ ਆਪਣਾ ਭੇਸ ਬਦਲ ਕੇ ਰਹਿੰਦਾ, ਉਹਨੂੰ ਕੋਈ ਨਹੀਂ ਫੜ ਸਕਦਾ। ਨਿਹਾਲ ਕੌਰ ਸਮਝਦੀ ਹੈ ਕਿ ਇਲਾਕੇ ਦੇ ਵਿੱਚ ਚੋਰੀਆਂ ਡਾਕੇ ਵਧਣ ਦਾ ਕਾਰਨ ਹਿੰਮਤ ਸਿੰਘ ਹੀ ਹੈ। ਤੇ ਨਾਲ ਦੀ ਨਾਲ ਉਹ ਇਹ ਵੀ ਕਹਿੰਦੀ ਹੈ ਕਿ ਉਹਦੇ ਹੁਲੀਏ ਬਾਰੇ, ਜਿਹੜੇ ਉਸਦੇ ਹੁਲੀਏ ਬਾਰੇ ਲੋਕ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਤੇ ਉਹ 7 ਸਾਲ ਤੋਂ ਫਰਾਰ ਆ, ਭਾਵ ਕਿ 7 ਸਾਲ ਤੋਂ ਉਹਨੂੰ ਕੋਈ ਫੜ ਨਹੀਂ ਸਕਿਆ। ਇੰਨੇ ਨੂੰ ਫਿਰ ਬਾਹਰੋਂ ਬੂਹਾ ਖੜਕਦਾ। ਜਦੋਂ ਮਾਂ ਅਤੇ ਧੀ ਉਹ ਆਪਸ ਦੇ ਵਿੱਚ ਗੱਲਾਂ ਕਰ ਰਹੀ ਹੁੰਦੀਆਂ ਨੇ, ਇਹਨੂੰ ਬਾਹਰੋਂ ਦਰਵਾਜ਼ਾ ਖੜਕਦਾ ਤੇ ਇੱਕ ਬੰਦਾ ਉਹਨਾਂ ਦੇ ਅੰਦਰ ਜਿਹੜੇ ਕਿ ਦਾਖਲ ਹੋ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਪੁਲਿਸ ਉਹਦੇ ਮਗਰ ਲੱਗੀ ਹੋਈ ਆ ਤੇ ਉਹ ਉਸਨੂੰ ਪਨਾਹ ਦੇਣ। ਤਾਂ ਨਿਹਾਲ ਕੌਰ ਤੇ ਬਚਨੋ ਉਹਨੂੰ ਦੋਨੋਂ ਜਣੀਆਂ ਘਰ ਤੋਂ ਜਾਣ ਲਈ ਕਹਿੰਦੀਆਂ ਨੇ। ਨਿਹਾਲ ਕੌਰ ਤੇ ਉਹਦੀ ਧੀ ਬਚਨੋ ਉਹਨੂੰ ਘਰ ਤੋਂ ਜਾਣ ਲਈ ਕਹਿੰਦੀਆਂ ਨੇ ਜਦੋਂ, ਤਾਂ ਹਿੰਮਤ ਸਿੰਘ ਕਹਿੰਦਾ ਕਿ ਕਈ ਵਾਰੀ ਜਦੋਂ ਮਰਦਾਂ ਨੇ ਉਹਨੂੰ ਧੋਖਾ ਦਿੱਤਾ ਤਾਂ ਤੀਵੀਆਂ ਨੇ ਉਹਦੀ ਹੈਲਪ ਕੀਤੀ ਹੈ, ਉਹਦੀ ਇੱਜ਼ਤ ਬਚਾਈ ਆ। ਤਾਂ ਉਹ ਦੱਸਦਾ ਕਿ ਪਿੰਡ ਦੇ ਵਿੱਚ ਸਾਰੇ ਬੂਹੇ ਬੰਦ ਨੇ, ਭਾਵ ਕਿ ਦਰਵਾਜ਼ੇ ਬੰਦ ਨੇ, ਸਾਰੇ ਲੋਕ ਸੌਂ ਚੁੱਕੇ ਨੇ, ਸਿਰਫ ਉਹਨਾਂ ਦੇ ਘਰ ਦੇ ਵਿੱਚ ਹੀ ਰੌਸ਼ਨੀ ਚੱਲ ਰਹੀ ਸੀ, ਮਤਲਬ ਕਿ ਚਾਨਣਾ ਸੀ, ਤੇ ਜਿਸ ਕਰਕੇ ਉਹਨਾਂ ਦੇ ਘਰ ਆ ਗਿਆ। ਤਾਂ ਨਿਹਾਲ ਕੌਰ ਕਹਿੰਦੀ ਹੈ ਕਿ ਉਹ ਆਪਣੇ ਜਵਾਈ ਨੂੰ ਉਡੀਕ ਰਹੀ ਹੈ ਤੇ ਉਹ ਆਉਂਦਾ ਹੀ ਹੋਊਗਾ, ਇਸ ਕਰਕੇ ਉਹ ਉੱਥੋਂ ਨਿਕਲ ਜਾਵੇ।
ਤਾਂ ਜਦੋਂ ਨਿਹਾਲ ਕੌਰ ਨੂੰ ਪਤਾ ਲੱਗਦਾ ਕਿ ਉਹ ਧਾਮਕੋਟ ਵਾਲਾ ਹਿੰਮਤ ਸਿੰਘ ਹੈ, ਤਾਂ ਜਿਸ ਦੇ ਥਾਣੇਦਾਰ ਪਿਓ ਨੇ, ਜਿਹੜਾ ਹਿੰਮਤ ਸਿੰਘ ਸੀ ਉਹਦਾ ਪਿਓ ਸੀ ਥਾਣੇਦਾਰ ਸੀ, ਅਤੇ ਉਸ ਥਾਣੇਦਾਰ ਨੇ ਹੀ ਨਿਹਾਲ ਕੌਰ ਦੇ ਪਤੀ ਨੂੰ ਮਾਰਿਆ ਸੀ। ਤਾਂ ਉਹਨੂੰ ਬਹੁਤ ਗੁੱਸਾ ਆਉਂਦਾ ਜਦੋਂ ਉਹਨੂੰ ਪਤਾ ਲੱਗਦਾ ਵੀ ਇਹ ਹਿੰਮਤ ਸਿੰਘ ਹੈ, ਤਾਂ ਉਹਨੂੰ ਬਹੁਤ ਗੁੱਸਾ ਚੜ੍ਹ ਜਾਂਦਾ ਅਤੇ ਉਹ ਕਹਿੰਦੀ ਹੈ ਕਿ ਉਸ ਨੂੰ ਉਹ ਉਹਨੂੰ ਪੁਲਿਸ ਦੇ ਹਵਾਲੇ ਕਰ ਦੂਗੀ ਵੀ ਕਿਉਂਕਿ ਉਹਦੇ ਵੀ ਤੇਰੇ ਪਿਤਾ ਨੇ ਤਾਂ ਮੇਰੇ ਪਤੀ ਦੀ ਡੈਥ ਕੀਤੀ, ਉਹ ਕਹਿੰਦੀ ਹੈ, ਠੀਕ ਹੈ, ਵੀ ਤੈਨੂੰ ਪੁਲਿਸ ਦੇ ਹਵਾਲੇ ਕਰ ਦੂਗੀ ਤਾਂ ਆਪਣਾ ਬਦਲਾ ਲਊਗੀ। ਤਾਂ ਹਿੰਮਤ ਸਿੰਘ ਕਹਿੰਦਾ ਕਿ ਉਹਦਾ ਪਿਓ ਤਾਂ ਸਰਕਾਰ ਦਾ ਵਫਾਦਾਰ ਨੌਕਰ ਸੀ ਅਤੇ ਉਹਨੂੰ ਮਰਿਆ ਨੂੰ 7 ਸਾਲ ਹੋ ਗਏ, ਕਿਉਂਕਿ ਉਹ ਇਹ ਦੁੱਖ ਨਹੀਂ ਸਹਾਰ ਸਕਿਆ ਸੀ ਕਿ ਉਹਦਾ ਪੁੱਤਰ ਹੈ ਜਿਹੜੇ ਕਿ ਹਿੰਮਤ ਸਿੰਘ ਸਰਕਾਰ ਦਾ ਵਿਰੋਧੀ ਬਣ ਰਿਹਾ, ਜਿਸ ਕਰਕੇ ਉਹਦੇ ਪਿਤਾ ਦੀ ਡੈਥ ਹੋ ਗਈ। ਤਾਂ ਬਚਨ ਉਹਦੀਆਂ ਗੱਲਾਂ 'ਤੇ ਜਿਹੜੇ ਕਿ ਨਾਲ ਸਹਿਮਤ ਨਹੀਂ ਹੋਈ, ਤਾਂ ਉਹਨੂੰ ਉੱਥੋਂ ਜਾਣ ਲਈ ਕਹਿੰਦੀ ਆ। ਤਾਂ ਨਿਹਾਲ ਕੌਰ ਵੀ ਕਹਿੰਦੀ ਹੈ ਕਿ ਉਸਨੂੰ ਕਦੇ ਪਨਾਹ ਨਹੀਂ ਦਊਗੀ, ਇੱਥੋਂ ਚਲਾ ਜਾਵੇ। ਇੰਨੇ ਨੂੰ ਫਿਰ ਬਾਹਰੋਂ ਦਗੜ ਦਗੜ ਹੋ ਰਹੀ ਹੁੰਦੀ ਹੈ, ਭਾਵ ਕਿ ਬਾਹਰ ਆਉਣਾ ਜਾਣਾ ਚੱਲ ਰਿਹਾ ਹੁੰਦਾ, ਤਾਂ ਬੂਹੇ ਉੱਤੇ ਭਾਰੀ ਦਸਤਕ ਹੁੰਦੀ ਹੈ, ਭਾਵ ਕਿ ਜਿਹੜੀ ਕਿ ਬਾਹਰ ਪੁਲਿਸ ਆ ਜਾਂਦੀ ਆ। ਤਾਂ ਹਿੰਮਤ ਸਿੰਘ ਬਚਨੋ ਨੂੰ ਕਹਿੰਦਾ ਕਿ ਉਹ ਉਸ ਦਾ ਬਾਪੂ ਕਿਸਾਨਾਂ ਲਈ ਸ਼ਹੀਦ ਹੋਇਆ। ਤਾਂ ਹਿੰਮਤ ਸਿੰਘ ਆ ਜਿਹੜੀ ਕਿ ਉਹਦੀ ਇਹਦੀ ਲੜਕੀ ਨੂੰ, ਜਿਹੜੇ ਕਿ ਨਿਹਾਲ ਕੌਰ ਦੀ ਧੀ ਸੀ ਜਿਹੜੀ, ਉਹਨੂੰ ਆਪਣੇ ਗੱਲਾਂ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰਦਾ। ਉਹ ਕਹਿੰਦਾ ਕਿ ਉਸਦਾ ਬਾਪੂ ਕਿਸਾਨਾਂ ਲਈ ਸ਼ਹੀਦ ਹੋਇਆ ਸੀ ਅਤੇ ਉਹਨਾਂ ਦੇ ਘਰ ਦਾ ਨਾਂ ਸਦਾ ਸਤਿਕਾਰ ਦੇ ਨਾਲ ਲਿਆ ਜਾਂਦਾ। ਅਤੇ ਉਹ ਨਿਹਾਲ ਕੌਰ ਨੂੰ ਵੀ ਕਹਿੰਦਾ ਕਿ ਉਹਦੇ ਪਤੀ, ਉਸਦੇ ਸ਼ਹੀਦ ਪਤੀ ਨੇ ਉਹਨਾਂ ਨੂੰ ਰੌਸ਼ਨੀ ਦਿਖਾਈ ਹੈ, ਤਾਂ ਅੱਜ ਉਹ ਉਸਨੂੰ ਫੂਕ ਮਾਰ ਕੇ ਬੁਝਾ ਰਹੀ ਆ। ਤਾਂ ਨਿਹਾਲ ਕੌਰ ਉਹਨੂੰ ਫਿਰ ਉਹਨਾਂ ਦੇ ਭਾਵ ਕਿ ਉਹਨੂੰ ਪਨਾਹ ਦੇਣ ਲਈ ਮੰਨ ਜਾਂਦੇ ਨੇ। ਤਾਂ ਨਿਹਾਲ ਕੌਰ ਚੁੱਲ੍ਹੇ ਕੋਲ ਬਿਠਾ ਕੇ ਥਾਲੀ ਦੇ ਵਿੱਚ ਰੋਟੀ ਖਾਣ ਲਈ ਕਹਿੰਦੀ ਆ ਹਿੰਮਤ ਸਿੰਘ ਨੂੰ, ਅਤੇ ਨਾਲ ਹੀ ਆਪਣੀ ਧੀ ਬਚਨੋ ਨੂੰ ਬਿਠਾ ਦਿੰਦੀ ਆ। ਥਾਣੇਦਾਰ ਅਤੇ ਸਿਪਾਹੀ ਅੰਦਰ ਆਉਂਦੇ ਨੇ ਅਤੇ ਥਾਣੇਦਾਰ ਨਿਹਾਲ ਕੌਰ ਨੂੰ ਹਿੰਮਤ ਸਿੰਘ ਬਾਰੇ ਪੁੱਛਦਾ, ਤਾਂ ਉਹ ਕਹਿੰਦਾ ਕਿ ਨਹਿਰ ਦੇ ਪੁਲ ਉੱਤੇ ਨਾਕਾਬੰਦੀ ਕੀਤੀ ਹੋਈ ਹੈ, ਜਿਸ ਕਰਕੇ ਉਹ ਇੱਥੋਂ ਬਚ ਕੇ ਨਹੀਂ ਜਾ ਸਕਦਾ। ਉਹ ਹਿੰਮਤ ਸਿੰਘ ਨਾਲ ਗੱਲ ਕਰਨ ਦਾ ਯਤਨ ਕਰਦੇ ਨੇ, ਠੀਕ ਹੈ, ਪਰ ਨਿਹਾਲ ਕੌਰ ਕਹਿੰਦੀ ਹੈ ਕਿ ਇਹ ਉਸਦਾ ਜਵਾਈ ਆ, ਭਾਵ ਕਿ ਉਹਨੂੰ ਪਨਾਹ ਕਿਹਦੇ ਰੂਪ ਦੇ ਵਿੱਚ ਦੇ ਦਿੰਦੇ ਨੇ, ਆਪਣੇ ਜਵਾਈ ਕਹਿ ਕੇ ਜਿਹੜੀ ਕਿ ਉਹਨੂੰ ਪਨਾਹ ਦੇ ਦਿੰਦੇ ਨੇ। ਤਾਂ ਉਸਦਾ ਨਾਂ ਪੁੱਛਣ 'ਤੇ ਨਿਹਾਲ ਕੌਰ ਉਹਦਾ ਨਾਂ ਸਰਵਣ ਦੱਸਦੀ ਵੀ ਇਹਦਾ ਨਾਂ ਸਰਵਣ ਆ ਅਤੇ ਪਿੰਡ ਮੌੜ ਕਲਾਂ ਦੱਸਦੀ ਆ। ਤਾਂ ਥਾਣੇਦਾਰ ਹਿੰਮਤ ਸਿੰਘ ਤੋਂ ਪੁੱਛ ਗਿੱਛ ਕਰਦਾ, ਪਰ ਉਹ ਨਿਹਾਲ ਕੌਰ ਉਸਦੇ ਪੱਲੇ ਕੁਛ ਨਹੀਂ ਪੈਣ ਦਿੰਦੀ, ਠੀਕ ਹੈ। ਤਾਂ ਥਾਣੇਦਾਰ ਲਾਲਟੈਨ ਦੇ ਨਾਲ ਸਿਪਾਹੀ ਤੋਂ ਉਹਦੀ ਸ਼ਨਾਖਤ ਕਰਵਾਉਂਦਾ, ਪਰ ਉਹ ਵੀ ਨਹੀਂ ਉਹਨੂੰ ਪਹਿਚਾਣ ਸਕਦੇ ਸੀ ਕਿਉਂਕਿ ਹੁਲੀਆ ਆਪਣਾ ਅਲੱਗ ਅਲੱਗ ਰੱਖਦਾ ਸੀ। ਤਾਂ ਨਿਹਾਲ ਕੌਰ ਕਹਿੰਦੀ ਹੈ ਕਿ ਜਦੋਂ ਦੀ ਪੁਲਿਸ ਦੀ ਗਿਣਤੀ ਵਧੀ ਹੈ ਤਾਂ ਉਦੋਂ ਤੋਂ ਜ਼ੁਲਮ ਵੀ ਵੱਧ ਗਏ ਨੇ। ਤਾਂ ਥਾਣੇਦਾਰ ਕਹਿੰਦਾ ਕਿ ਜੇਕਰ ਪੁਲਿਸ ਨਾ ਹੋਵੇ ਤਾਂ ਕਿਸਾਨ ਵਿਸਵੇਦਾਰਾਂ ਨੂੰ ਖਾ ਜਾਣਗੇ, ਠੀਕ ਹੈ। ਤਾਂ ਨੈਕਸਟ ਹੈ, ਥਾਣੇਦਾਰ ਦੇ ਮਨ ਦੇ ਵਿੱਚ ਉਸ ਆਦਮੀ ਹਿੰਮਤ ਸਿੰਘ ਹੋਣ ਬਾਰੇ ਸ਼ੱਕ ਰਹਿੰਦਾ, ਉਹਨੂੰ ਡਾਊਟ ਹੁੰਦਾ ਵੀ ਇਹ ਹਿੰਮਤ ਸਿੰਘ ਹੀ ਹੈ ਵੀ ਜਿਹੜੇ ਨੂੰ ਇਹ ਜਵਾਈ ਦੱਸ ਰਹੀਆਂ ਨੇ, ਪਰ ਨਿਹਾਲ ਕੌਰ ਉਹਦੇ ਪੈਰ ਨਹੀਂ ਲੱਗਣ ਦਿੰਦੀ। ਥਾਣੇਦਾਰ ਅਤੇ ਸਿਪਾਹੀ ਦੇ ਜਾਣ ਦੇ ਮਗਰੋਂ ਹਿੰਮਤ ਸਿੰਘ ਨਿਹਾਲ ਕੌਰ ਅਤੇ ਬਚਨ ਨੂੰ ਦਾ ਜਿਹੜੀ ਕਿ ਸ਼ੁਕਰ ਸ਼ੁਕਰ ਕਰਦਾ, ਸ਼ੁਕਰਗੁਜ਼ਾਰ ਹੁੰਦਾ ਅਤੇ ਉਹਨਾਂ ਨੂੰ ਕਹਿੰਦਾ ਕਿ ਉਹ ਕਦੇ ਵੀ ਉਹਨਾਂ ਦਾ ਅਹਿਸਾਨ ਨਹੀਂ ਭੁੱਲ ਸਕੇਗਾ। ਹੁਣ ਉਹ ਉੱਥੋਂ ਜਾਣ ਦੀ ਤਿਆਰੀ ਕਰਦਾ ਅਤੇ ਨਿਹਾਲ ਕੌਰ ਅਤੇ ਬਚਨੋ ਨੂੰ ਕਹਿੰਦਾ ਕਿ ਉਹ ਫਿਕਰ ਨਾ ਕਰਨ, ਪੱਛਮ ਦੇ ਸੌੜੇ ਨਾਕੇ ਲਾਗੇ ਉਸਦੇ ਸਾਥੀ ਉਹਦੀ ਉਡੀਕ ਕਰ ਰਹੇ ਨੇ ਹੋਣਗੇ ਅਤੇ ਉਹ ਪੁਲਿਸ ਤੋਂ ਬਚ ਕੇ ਨਿਕਲ ਜਾਊਗਾ। ਤਾਂ ਉਹ ਦੱਸਦਾ ਕਿ ਪੁਲਿਸ ਕੋਲੋਂ ਉਸਦੇ ਕਈ ਹੁਲੀਏ ਦਰਜ ਨੇ, ਪਰ ਅਸਲੀ ਹੁਲੀਆ ਉਹ ਨਹੀਂ ਜਾਣਦੇ। ਤਾਂ ਉਸਨੇ ਦੋਹਾਂ ਤੀਵੀਆਂ ਧੰਨਵਾਦ ਕਰਦਿਆਂ ਉਹਨਾਂ ਨੇ ਸਮਾਜ ਦੀ ਰੀਤ ਠੁਕਰਾ ਕੇ 1 ਲੱਖ ਦੀ ਨਵੀਂ ਚੰਗਿਆੜੀ ਦਿੱਤੀ ਹੈ ਅਤੇ ਉਹ ਉਹਨਾਂ ਦਾ ਅਹਿਸਾਨ ਕਦੇ ਨਹੀਂ ਭੁੱਲ ਸਕੂਗਾ। ਉਹ ਕਹਿ ਕੇ ਉੱਥੋਂ ਚਲਾ ਜਾਂਦਾ। ਉਹਦੇ ਜਾਣ ਦੇ ਮਗਰੋਂ ਦੋਵੇਂ ਫੈਸਲਾ ਕਰਦੇ ਨੇ ਕਿ ਉਹ ਇਸ ਗੱਲ ਦਾ ਕਿਸੇ ਨਾਲ ਵੀ ਜ਼ਿਕਰ ਨਹੀਂ ਕਰਨਗੇ, ਕਿਸੇ ਨਾਲ ਵੀ ਇਹ ਗੱਲ ਸਾਂਝੀ ਨਹੀਂ ਕਰਨਗੀਆਂ। ਇੰਨੇ ਸਮੇਂ ਦੇ ਵਿੱਚ ਹੀ ਜਿਹੜਾ ਕਿ ਉਹਨਾਂ ਦਾ ਅਸਲੀ ਜਵਾਈ ਸੀ ਸਰਵਣ ਸਿੰਘ ਆ ਜਾਂਦਾ ਅਤੇ ਉਹ ਦੱਸਦਾ ਕਿ ਰਸਤੇ ਦੇ ਵਿੱਚ ਪੁਲਿਸ ਨੇ ਉਸ ਤੋਂ ਬਹੁਤ ਸਾਰੇ ਸਵਾਲ ਪੁੱਛੇ ਨੇ ਅਤੇ ਨਾਲ ਹੀ ਨਾਲ ਉਸਦਾ ਨਾਂ, ਪਿੰਡ ਦਾ ਪਤਾ, ਸਹੁਰਿਆਂ ਦਾ ਟਿਕਾਣਾ ਪੁੱਛਿਆ। ਫਿਰ ਉਹ ਬਚਨੋਂ ਨਾਲ ਬੈਠ ਕੇ ਰੋਟੀ ਖਾਣ ਲੱਗਦਾ ਤਾਂ ਬਾਹਰੋਂ ਦਸਤਕ ਹੁੰਦੀ ਹੈ, ਭਾਵ ਕਿ ਬਾਹਰੋਂ ਜਿਹੜੇ ਕਿ ਆਉਂਦਾ ਨੇ ਕੋਈ, ਤਾਂ ਥਾਣੇਦਾਰ ਅਤੇ ਸਿਪਾਹੀ ਆ ਜਾਂਦੇ ਨੇ। ਤਾਂ ਥਾਣੇਦਾਰ ਸਰਵਣ ਨੂੰ ਦੇਖ ਕੇ ਨਿਹਾਲ ਕੌਰ ਨੂੰ ਪੁੱਛਦਾ ਕਿ ਉਸਦੇ ਜਵਾਈ ਕਿੰਨੇ ਕੁ ਨੇ, ਅਤੇ ਉਹ ਉਸਦੇ ਪਹਿਲੇ ਜਵਾਈ ਬਾਰੇ ਪੁੱਛਦਾ ਤਾਂ ਸਰਵਣ ਉਸਨੂੰ ਆਪਣੀ ਪਤਨੀ ਬਾਰੇ ਕੁਛ ਕਹਿਣ ਤੋਂ ਵਰਜਦਾ, ਠੀਕ ਹੈ, ਉਹਨੂੰ ਰੋਕਦਾ ਵੀ ਤੂੰ ਐਵੇਂ ਨਾ ਕਹਿ। ਤਾਂ ਉਸਦੇ ਨਾਲ ਜ਼ਰਾ ਗਰਮੀ ਦੇ ਨਾਲ ਬੋਲਦਾ, ਗੁੱਸੇ ਦੇ ਨਾਲ ਬੋਲਦਾ ਫਿਰ ਸਰਵਣ ਸਿੰਘ। ਥਾਣੇਦਾਰ ਦੇ ਕਹਿਣ ਉੱਤੇ ਸਿਪਾਹੀ ਘਰ ਦੀ ਤਲਾਸ਼ੀ ਲੈਂਦਾ ਅਤੇ ਨਿਹਾਲ ਕੌਰ ਕਹਿੰਦੀ ਹੈ ਕਿ ਘਰ ਦੇ ਵਿੱਚ ਉਹਨਾਂ ਤਿੰਨਾਂ ਤੋਂ ਬਿਨਾਂ ਹੋਰ ਕੋਈ ਨਹੀਂ ਹੈਗਾ। ਥਾਣੇਦਾਰ ਕਹਿੰਦਾ ਕਿ ਉਹ ਹੁਣ ਉਸ ਦੀਆਂ ਗੱਲਾਂ ਦੇ ਵਿੱਚ ਨਹੀਂ ਆਊਗਾ। 20 ਸਾਲ ਪਹਿਲਾਂ ਉਸਦੇ ਪਤੀ ਦੇ ਮਰਨ ਨਾਲ ਉਸਦਾ ਘਰ ਬਰਬਾਦ ਹੋਇਆ ਸੀ, ਪਰ ਉਹਨਾਂ ਦੇ ਘਰ ਵਿੱਚੋਂ ਹਾਲੇ ਤੱਕ ਬਗਾਵਤ ਦੀ ਬੂ ਨਹੀਂ ਗਈ। ਤਾਂ ਉਹ ਕਹਿੰਦਾ ਕਿ ਸਰਵਣ ਉਸਦਾ ਜਵਾਈ ਨਹੀਂ, ਸਗੋਂ ਉਸਦਾ ਘਰ ਬਾਗੀਆਂ ਨੂੰ ਪਨਾਹ ਦੇਣ ਦਾ ਅੱਡਾ। ਤਾਂ ਥਾਣੇਦਾਰ ਸਰਵਣ ਨੂੰ ਪਿਸਤੌਲ ਦੇ ਨਾਲ ਮਾਰਨ ਦੀ ਧਮਕੀ ਦੇ ਕੇ ਗ੍ਰਿਫਤਾਰ ਕਰਕੇ ਲੈ ਜਾਂਦਾ। ਤਾਂ ਨਿਹਾਲ ਕੌਰ ਹੈਰਾਨ ਹੋਈ ਖੜ੍ਹੀ ਰਹਿੰਦੀ ਹੈ, ਪਰ ਬਚਨੋਂ ਚੀਕ ਮਾਰ ਕੇ ਧਰਤੀ ਉੱਪਰ ਡਿੱਗਦੀ ਹੈ ਅਤੇ ਸਿਸਕਣ ਲੱਗ ਜਾਂਦੀ ਹੈ। ਸੋ ਇਹ ਹੈ ਇਸਦਾ ਸਾਰ। ਹੁਣ ਆਪਾਂ ਇਹਦਾ ਵਿਸ਼ਾ ਵਸਤੂ ਕਰਦੇ ਹਾਂ। ਹਾਂਜੀ, ਵਿਸ਼ਾ ਵਸਤੂ ਮੇਨ ਮੇਨ ਗੱਲਾਂ ਜਿਹੀਆਂ ਹੁੰਦੀਆਂ ਨੇ। ਹਾਂਜੀ, jawayi ikangi balwant gargi ਰਚਨਾ। ਇਸ ਇਕਾਂਗੀ ਦਾ ਵਿਸ਼ਾ ਪਟਿਆਲਾ ਰਿਆਸਤ ਦੇ ਵਿੱਚ ਇਨਕਲਾਬੀ ਲਹਿਰ ਦੀ ਇੱਕ ਝਾਕੀ ਪੇਸ਼ ਕਰਨਾ ਅਤੇ ਇਸ ਰਿਆਸਤ ਦੇ ਵਿੱਚ ਕਿਸਾਨ ਵਿਸਵੇਦਾਰਾਂ ਵਿਰੁੱਧ ਘੋਲ ਕਰਦੇ ਨੇ, ਸੰਘਰਸ਼ ਕਰਦੇ ਨੇ ਅਤੇ ਨਿਹਾਲ ਕੌਰ ਦਾ ਪਤੀ ਉਹਨਾਂ ਦੇ ਸੰਘਰਸ਼ ਦੇ ਵਿੱਚ, ਜਦੋਂ ਵਿਸਵੇਦਾਰਾਂ ਨਾਲ ਸੰਘਰਸ਼ ਹੁੰਦਾ, ਉਹਦੇ ਵਿੱਚ ਲੜਾਈ 'ਚ ਜਿਹੜੇ ਕਿ ਲੜਦਾ ਹੋਇਆ ਮਾਰਿਆ ਗਿਆ ਸੀ ਅਤੇ ਉਹਦੀ ਕੁਰਬਾਨੀ ਵਿਅਰਥ ਨਹੀਂ ਜਾਂਦੀ, ਸਗੋਂ ਉਸਦੇ ਇਨਕਲਾਬੀ ਵਿਚਾਰਾਂ ਦੀ ਲਾਗ ਹਿੰਮਤ ਸਿੰਘ ਅਤੇ ਉਹਦੇ ਸਾਥੀਆਂ ਨੂੰ ਲੱਗ ਜਾਂਦੀ ਹੈ। ਭਾਵੇਂ ਨਿਹਾਲ ਕੌਰ ਦੇ ਪਤੀ ਦੀ ਮੌਤ ਹਿੰਮਤ ਸਿੰਘ ਦੇ ਥਾਣੇਦਾਰ ਬਾਪ ਦੀ ਗੋਲੀ ਦੇ ਨਾਲ ਹੋਈ ਸੀ, ਪਰ ਹਿੰਮਤ ਸਿੰਘ ਸਰਕਾਰ ਅਤੇ ਵਿਸਵੇਦਾਰਾਂ ਦੇ ਵਿਰੁੱਧ ਇਨਕਲਾਬੀ ਘੋਲ ਦੇ ਵਿੱਚ ਸ਼ਾਮਲ ਹੋ ਜਾਂਦਾ ਅਤੇ ਸਰਕਾਰ ਦੇ ਪਿੱਠੂ ਚੋਰੀਆਂ ਅਤੇ ਡਾਕਿਆਂ ਦਾ ਵਾਤਾਵਰਨ ਸਿਰਜ ਕੇ ਸਭ ਕੁਝ ਹਿੰਮਤ ਸਿੰਘ ਦੇ ਨਾਮ ਅੜਦੇ ਨੇ। ਤਾਂ ਹਿੰਮਤ ਸਿੰਘ ਅਤੇ ਉਸਦੇ ਸਾਥੀ ਬੜੇ ਹੁਸ਼ਿਆਰ ਨੇ ਅਤੇ ਪੁਲਿਸ ਕੋਲ ਹਿੰਮਤ ਸਿੰਘ ਦੇ ਕਈ ਹੁਲੀਏ ਨੇ, ਪਰ ਉਹਨਾਂ ਨੂੰ ਅਸਲ ਦੇ ਵਿੱਚ ਹੁਲੀਏ ਦਾ ਗਿਆਨ ਨਹੀਂ ਹੈਗਾ। ਹਾਲਾਂਕਿ ਉਹ ਬਾਜ਼ਾਰਾਂ ਦੇ ਵਿੱਚ, ਲੋਕਾਂ ਦੇ ਵਿੱਚ, ਥਾਣਿਆਂ ਦੇ ਸਾਹਮਣੇ ਭੇਸ ਵਟਾ ਕੇ ਆਮ ਵਿਚਰਦਾ।
ਅਤੇ ਉਸਨੂੰ ਲੋਕਾਂ ਨੇ ਦੇਖਿਆ ਵੀ ਹੁੰਦਾ ਪਰ ਨਹੀਂ ਵੀ ਦੇਖਿਆ ਹੁੰਦਾ, ਠੀਕ ਹੈ। ਤਾਂ ਇਸ ਤਰ੍ਹਾਂ ਉਹਦੇ ਹੁਲੀਏ ਦੇ ਬਾਰੇ ਅਲੱਗ-ਅਲੱਗ ਲੋਕ ਅਲੱਗ-ਅਲੱਗ ਦੰਦ ਕਥਾਵਾਂ ਉਹਨਾਂ ਨੇ ਬਣਾਈਆਂ ਹੋਈਆਂ ਸੀ। ਇਸੇ ਕਾਰਨ ਜਦੋਂ ਨਿਹਾਲ ਕੌਰ ਦੇ ਘਰ ਥਾਣੇਦਾਰ ਦੇ ਸ਼ੱਕ ਦਾ ਸ਼ਿਕਾਰ ਹੁੰਦਾ ਉਹ, ਤਾਂ ਵੀ ਉਹ ਉਹਦੇ ਹੁਲੀਏ ਦੀ ਸਹੀ ਪਛਾਣ ਨਾ ਹੋਣ ਕਰਕੇ ਉਸਨੂੰ ਫੜ ਨਾ ਸਕਿਆ। ਮਗਰੋਂ ਪੁਲਿਸ ਨਿਹਾਲ ਕੌਰ ਦੇ ਅਸਲ ਜਵਾਈ ਨੂੰ ਫੜ ਕੇ ਲੈ ਜਾਂਦੀ ਹੈ ਅਤੇ ਬਾਗੀਆਂ ਨੂੰ ਪੂਰੀ ਤਰ੍ਹਾਂ ਕੁਚਲ ਦੇਣਾ ਚਾਹੁੰਦੀ ਹੈ। ਤਾਂ ਇਸ ਇਕਾਂਗੀ ਦੇ ਵਿੱਚ ਇਕਾਂਗੀਕਾਰ ਇਹ ਤੱਥ ਵੀ ਪੇਸ਼ ਕਰਦਾ ਕਿ ਇਨਕਲਾਬੀ ਲਹਿਰ ਦੇ ਵਿੱਚ ਹੋਰਨਾਂ ਇਨਕਲਾਬੀ ਲਹਿਰਾਂ ਵਾਂਗ ਤੀਵੀਆਂ ਦਾ ਰੋਲ ਵੀ ਮਹੱਤਵਪੂਰਨ ਹੁੰਦਾ ਅਤੇ ਉਹ ਸਮਾਜ ਦੀਆਂ ਰੀਤਾਂ ਠੁਕਰਾ ਕੇ ਨਾਟਕੀ ਢੰਗ ਦੇ ਨਾਲ ਕਿਸੇ ਦੀ ਮਾਂ, ਕਿਸੇ ਦੀ ਪਤਨੀ, ਕਿਸੇ ਦੀ ਭੈਣ, ਕਿਸੇ ਦੀ ਸੱਸ ਬਣ ਕੇ ਇਨਕਲਾਬੀਆਂ ਦੀ ਸਹਾਇਤਾ ਕਰਦੀਆਂ ਨੇ। ਇਸ ਤਰ੍ਹਾਂ ਇਸ ਇਕਾਂਗੀ ਵਿੱਚ ਨਿਹਾਲ ਕੌਰ ਹਿੰਮਤ ਸਿੰਘ ਦੀ ਸੱਸ ਬਣ ਕੇ, ਬਚਨੋ ਪਤਨੀ ਬਣ ਕੇ ਉਹਨੂੰ ਬਚਾ ਲੈਂਦੀਆਂ ਨੇ। ਤਾਂ ਇਸ ਤਰ੍ਹਾਂ ਕਰਦਿਆਂ ਕਈ ਵਾਰੀ ਉਹਨਾਂ ਨੂੰ ਆਪਣੇ ਸਕੇ ਸੰਬੰਧੀਆਂ ਨੂੰ ਵੀ ਔਕੜਾਂ ਦੇ ਵਿੱਚ ਪਾਉਣਾ ਪੈਂਦਾ, ਕਿਉਂਕਿ ਉਹਨਾਂ ਦਾ ਅਸਲ ਜਵਾਈ ਫਿਰ ਮੁਸੀਬਤ 'ਚ ਪੈ ਜਾਂਦਾ। ਇਸ ਤਰ੍ਹਾਂ ਇਸ ਇਕਾਂਗੀ ਦਾ ਵਿਸ਼ਾ ਪਟਿਆਲਾ ਰਿਆਸਤ ਦੀ ਇਨਕਲਾਬੀ ਲਹਿਰ ਨਾਲ ਸੰਬੰਧਿਤ ਹੈ, ਜੋ ਕਿ ਇਤਿਹਾਸਿਕ ਹੋਣ ਤੋਂ ਇਲਾਵਾ ਮਨੋਵਿਗਿਆਨਿਕ ਵੀ ਹੈ। ਹਾਂਜੀ, ਅੱਗੇ ਦੀ ਸਾਹਿਤਿਕ ਵੈਸੇ ਦ੍ਰਿਸ਼ਟੀਕੋਣ ਇਹ ਤੁਸੀਂ ਛੱਡ ਸਕਦੇ ਹੋ। ਅੱਗੇ ਨਿਹਾਲ ਕੌਰ ਦਾ ਚਰਿੱਤਰ ਚਿਤਰਨ, ਹਾਂਜੀ, ਮਹੱਤਵਪੂਰਨ ਪਾਤਰ ਹੈ। ਪਹਿਲਾਂ ਜਾਣ ਪਛਾਣ, ਜਾਣ ਪਛਾਣ ਦੇ ਵਿੱਚ ਹੈਡਿੰਗ ਬਣਾ ਕੇ ਤੁਸੀਂ ਇਹਦੇ ਬਾਰੇ ਲਿਖੋਗੇ। ਬਚਨ ਉਹਦੀ ਧੀ ਹੈ ਅਤੇ ਸਰਵਣ ਨਾਲ ਵਿਆਹੀ ਹੋਈ ਹੈ ਅਤੇ ਇਕਾਂਗੀ ਵਿੱਚ ਉਹ ਇੱਕ ਇਨਕਲਾਬੀ ਵਿਧਵਾ ਦੇ ਰੂਪ ਦੇ ਵਿੱਚ ਆਉਂਦੀ ਹੈ। ਇਕਾਂਗੀ ਵਿੱਚ ਉਹ ਆਪਣੀ ਧੀ ਬਚਨੋ ਦੁਆਰਾ ਆਪਣੇ ਪਤੀ ਸਰਵਣ ਦੀ, ਭਾਵ ਕਿ ਆਪਣੇ ਜਵਾਈ ਦੀ ਉਡੀਕ ਬਾਰੇ ਗੱਲਾਂ ਕਰਦੀਆਂ ਨੇ, ਪਰੰਤੂ ਉਹਦੀ ਥਾਂ 'ਤੇ ਪਤੀ ਤੋਂ ਪ੍ਰੇਰਿਤ ਹੋ ਕੇ ਇਨਕਲਾਬੀ ਰਾਹ ਉੱਤੇ ਤੁਰ ਰਿਹਾ ਹਿੰਮਤ ਸਿੰਘ ਆ ਜਾਂਦਾ ਫਿਰ, ਜਿਸ ਦੇ ਪਿਤਾ ਨੇ ਉਹਦਾ ਪਤੀ ਨੂੰ ਮਾਰਿਆ ਹੁੰਦਾ, ਪਰ ਫਿਰ ਵੀ ਉਹਦੀ ਜਿਹੜੀ ਕਿ ਹੈਲਪ ਕਰਦੀਆਂ ਨੇ ਉਹ। ਅੱਗੇ ਪੁਆਇੰਟ ਨੇ, ਇੱਕ ਵਿਧਵਾ ਅਤੇ ਦੁਖੀ ਇਸਤਰੀ ਆ ਉਹ, ਠੀਕ ਹੈ। 20 ਸਾਲ ਹੋ ਗਏ ਉਹਨਾਂ ਨੂੰ ਵਿਧਵਾ ਹੋਈ ਨੂੰ ਅਤੇ ਉਹਦਾ ਪਤੀ ਸਰੀਰ ਦਾ ਬਹੁਤ ਤਕੜਾ ਇਨਕਲਾਬੀ ਸੀ ਅਤੇ ਉਹਨੇ ਵਿਸਵੇਦਾਰਾਂ ਦੇ ਖਿਲਾਫ ਮੋਰਚਾ ਲਾਇਆ ਹੋਇਆ ਸੀ, ਜਿਸ ਦੇ ਸਿੱਟੇ ਵਜੋਂ ਖੇਤ ਦੇ ਵਿੱਚ ਲੜਾਈ ਹੋ ਗਈ ਅਤੇ ਇਸ ਸੰਘਰਸ਼ ਦੇ ਵਿੱਚ ਪੁਲਿਸ ਨਾਲ ਮਾਰਿਆ ਗਿਆ ਸੀ ਗੋਲੀ ਦੇ ਨਾਲ। ਇਸ ਤੋਂ ਮਗਰੋਂ ਨਿਹਾਲ ਕੌਰ ਨੇ ਬਹੁਤ ਸਾਰੇ ਦੁੱਖ ਭਰਿਆ ਜੀਵਨ ਗੁਜ਼ਾਰਿਆ ਅਤੇ ਇਕਾਂਗੀ ਦਾ ਅੰਤ ਵੀ ਦੁੱਖਾਂ ਦੇ ਵਿੱਚ ਵਾਧੇ ਦੇ ਨਾਲ ਹੁੰਦਾ, ਠੀਕ ਹੈ। ਜਦੋਂ ਹਿੰਮਤ ਸਿੰਘ ਨੂੰ ਤਾਂ ਬਚਾ ਲੈਂਦੇ ਨੇ, ਪਰ ਉਹਦਾ ਆਪਣਾ ਅਸਲ ਜਵਾਈ ਜਿਹੜੇ ਕਿ ਪੁਲਿਸ ਦੇ ਵਿੱਚ ਕਾਬੂ ਦੇ ਵਿੱਚ ਆ ਜਾਂਦਾ। ਅੱਗੇ ਇਨਕਲਾਬੀ ਭਾਵਾਂ ਤੋਂ ਸੱਖਣੀ, ਉਹ ਆਪਣੇ ਪਤੀ ਦਾ ਉਸਦੇ ਇਨਕਲਾਬੀ ਘੋਲ ਦੇ ਵਿੱਚ ਸਾਥ ਨਹੀਂ ਸੀ ਦਿੰਦੀ, ਸਗੋਂ ਉਸਦਾ ਵਿਰੋਧ ਕਰਦੀ ਸੀ। ਉਹ ਉਸਨੂੰ ਕਹਿੰਦੀ ਸੀ ਕਿ ਸਰਕਾਰ ਨਾਲ ਮੱਥਾ ਨਹੀਂ ਲਾਈਦਾ ਅਤੇ ਉਸਨੇ ਉਸਨੂੰ ਵਿਸਵੇਦਾਰਾਂ ਨਾਲ ਰਾਜ਼ੀਨਾਮਾ ਕਰਨ ਲਈ ਵੀ ਕਹਿੰਦੇ ਇਹ ਆਖਿਆ ਸੀ ਕਿ ਖੂਨ ਖਰਾਬੇ ਦੇ ਵਿੱਚ ਕੁਛ ਨਹੀਂ ਪਿਆ। ਅੱਗੇ ਹੈਗਾ ਇਨਕਲਾਬੀਆਂ ਨੂੰ ਵਫਾਦਾਰ ਨਾ ਸਮਝਣ ਵਾਲੇ। ਤਾਂ ਉਹ ਜਾਣਦੀ ਸੀ ਕਿ ਜਦੋਂ ਉਸਦੇ ਪਤੀ ਦੀ ਵਿਸਵੇਦਾਰਾਂ ਨਾਲ ਲੜਾਈ ਹੋ ਗਈ ਤਾਂ ਉਹ ਪੁਲਿਸ ਦੀ ਗੋਲੀ ਦੇ ਨਾਲ ਮਾਰਿਆ ਗਿਆ, ਤਾਂ ਉਸਦਾ ਸਾਥ ਦੇਣ ਵਾਲੇ ਸਾਰੇ ਦੌੜ ਗਏ ਅਤੇ ਇਸ ਕਰਕੇ ਉਹ ਬਚਨੋ ਨੂੰ ਕਹਿੰਦੀ ਹੈ ਕਿ ਮੈਂ ਜਾਣਦੀ ਹਾਂ ਇਹਨਾਂ ਇਨਕਲਾਬੀਆਂ ਨੂੰ, ਸਾਰੇ ਪੁਲਿਸ ਨਾਲ ਮਿਲੇ ਹੋਏ ਹੁੰਦੇ ਨੇ ਅਤੇ ਇਹਨਾਂ ਨੇ ਨਾ ਹੀ ਮੇਰਾ ਘਰ ਉਜਾੜਿਆ। ਧੀਏ, ਤੂੰ ਨਹੀਂ ਜਾਣਦੀ ਮੈਂ ਕਿੰਨੇ ਦੁੱਖ ਝੱਲੇ ਨੇ, ਤੇਰਾ ਬਾਪ ਬਿਨ ਆਈ ਮਰ ਗਿਆ, ਠੀਕ ਹੈ, ਬਿਨ ਆਈ ਮੌਤ ਮਰ ਗਿਆ। ਇਸ ਕਰਕੇ ਮੈਂ ਅੱਜ ਤੀਕ ਕਿਸੇ ਇਨਕਲਾਬੀ ਨੂੰ ਘਰ ਦੇ ਵਿੱਚ ਪੈਰ ਨਹੀਂ ਪਾਉਣ ਦਿੰਦੀ ਅਤੇ ਇਹਦਾ ਨਾਂ ਸੁਣ ਕੇ ਮੇਰਾ ਖੂਨ ਜੰਮ ਜਾਂਦਾ। ਅੱਗੇ ਦਲੇਰ ਆ ਉਹ, ਠੀਕ ਆ, ਮਦਦ ਕਰਦੀ ਹੈ ਉਹਦੀ, ਇਹ ਵਾਲੇ ਪੁਆਇੰਟ ਆ ਜਾਣਗੇ। ਉਸ ਤੋਂ ਬਾਅਦ, ਠੀਕ ਹੈ, ਨੈਕਸਟ ਅੱਗੇ ਗੁਨਾਹ ਅਤੇ ਅਹਿਸਾਸ ਦੀ ਸ਼ਿਕਾਰ ਆ ਉਹ।
ਅਗਲਾ ਪੁਆਇੰਟ ਆ ਗੁਨਾਹ ਦੇ ਅਹਿਸਾਸ ਦੀ ਸ਼ਿਕਾਰ। ਉਸਨੇ ਬੇਸ਼ੱਕ ਹਿੰਮਤ ਸਿੰਘ ਨੂੰ ਆਪਣਾ ਜਵਾਈ ਦੱਸ ਕੇ ਪੁਲਿਸ ਦੇ ਹੱਥੋਂ ਉਹਨੂੰ ਬਚਾ ਲਿਆ, ਪਰ ਉਹ ਇਹ ਵੀ ਮਹਿਸੂਸ ਕਰਦੀ ਕਿ ਉਹਨੇ ਆਪਣੀ ਧੀ ਬਚਨੋ ਦਾ ਪਤੀ ਦੱਸ ਕੇ ਜਿਹੜੇ ਕਿ ਗੁਨਾਹ ਕੀਤਾ। ਤਾਂ ਉਹ ਬਚਨੋ ਨੂੰ ਕਹਿੰਦੀ ਹੈ ਕਿ ਮੈਂ ਆਪਣੇ ਆਪ ਨੂੰ ਗਾਲ ਕੱਢੀ, ਬਚਨੋ ਮੈਨੂੰ ਮਾਫ ਕਰ ਦੇ। ਇੱਕ ਤਜਰਬੇਕਾਰ ਇਸਤਰੀ ਆ ਉਹ, ਉਹਨੂੰ ਪੂਰਾ ਐਕਸਪੀਰੀਅੰਸ ਹੈ, ਠੀਕ ਹੈ। ਇਸ ਆਧਾਰ 'ਤੇ ਉਹ ਰਾਤੀ ਬਾਂਕਾ ਪਾ ਕੇ ਆਪਣੇ ਪਤੀ ਨਾਲ ਸਹੁਰੇ ਜਾਣ ਦੀ ਗੱਲ ਕਰਨ ਵਾਲੀ ਧੀ ਬਚਨੋ ਨੂੰ ਕਹਿੰਦੀ ਹੈ ਕਿ ਰਾਤ ਨੂੰ ਬਾਂਕਾ ਕੌਣ ਪਾਉਂਦਾ, ਹਨੇਰੇ ਵਿੱਚ ਬਾਂਕਾ ਚੋਰ ਡਾਕੂ ਆਵਾਜ਼ਾਂ ਮਾਰਦੀਆਂ ਨੇ, ਚੋਰ ਡਾਕੂਆਂ ਨੂੰ ਆਵਾਜ਼ਾਂ ਮਾਰਦੀਆਂ ਨੇ। ਚੋਰ ਡਾਕੂ ਤੀਵੀਂ ਦੇ ਟੂਮਾਂ ਨੂੰ ਦੇਖ ਕੇ ਸ਼ੇਰ ਹੋ ਜਾਂਦਾ। ਫਿਰ ਅੱਗੇ ਚੱਲ ਕੇ ਬਚਨੋ ਨੂੰ ਕਹਿੰਦੀ ਹੈ ਕਿ ਪਤਾ ਹੈ ਮੈਂ ਤੈਨੂੰ ਸਹੁਰਿਆਂ ਤੋਂ ਘਰ ਵਾਲੀ ਨੂੰ ਲਿਆਉਣ ਦਾ ਕਿੰਨਾ ਚਾਅ ਹੁੰਦਾ ਮਰਦਾਂ ਨੂੰ, ਅਤੇ ਉਹ ਇਸ ਗੱਲ ਨੂੰ ਸਿੱਧ ਕਰਨ ਲਈ ਆਪਣੇ ਖੁਦ ਦੀ ਉਦਾਹਰਨ ਦਿੰਦੀ ਆ। ਅੱਗੇ ਸੱਭਿਆਚਾਰਕ ਕਦਰਾਂ ਕੀਮਤਾਂ ਅਤੇ ਸਮਾਜਿਕ ਵਰਤਾਰੇ ਸੰਬੰਧੀ ਚੇਤਨ ਆ ਉਹ। ਜਦੋਂ ਬਚਨੋ ਕਹਿੰਦੀ ਹੈ ਕਿ ਉਸਨੇ ਪੰਡਿਤ ਨੰਦ ਲਾਲ ਦੇ ਨਾਲ ਆਪਣੇ ਸਹੁਰਿਆਂ ਦੇ ਘਰ ਚਲੇ ਜਾਣਾ ਚਾਹੀਦਾ, ਵੀ ਉਹਨਾਂ ਦੇ ਨਾਲ ਚਲੀ ਜਾਂਦੀ ਆ, ਤਾਂ ਉਹਨੂੰ ਕਹਿੰਦੀ ਆ ਵੀ ਨਹੀਂ, ਉਹਦੇ ਜਿਹੜੇ ਕਿ ਨਾਲ ਨਹੀਂ ਜਾਣਾ, ਠੀਕ ਹੈ। ਤਾਂ ਕਿਉਂਕਿ ਉਹ ਕਹਿੰਦੇ ਕਿ ਗੈਰ ਬੰਦੇ ਦੇ ਨਾਲ ਤੈਨੂੰ ਨਹੀਂ ਭੇਜਾਂਗੇ, ਚਾਹੇ ਉਹ ਕੋਈ ਵੀ ਹੋਵੇ। ਮਰਦ ਦੀ ਜਾਤ ਨੂੰ ਤੂੰ ਨਹੀਂ ਜਾਣਦੀ, ਬਹੁਤ ਸ਼ੱਕੀ ਹੁੰਦੇ ਨੇ, ਅਤੇ ਨਾਲੇ ਸ਼ੋਭਾ ਵੀ ਇਹੋ ਦਿੰਦਾ ਕਿ ਉਹ ਖੁਦ ਤੈਨੂੰ ਲੈਣ ਆਵੇ ਅਤੇ ਜਨਾਨੀ ਦੀ ਇੱਜ਼ਤ ਵੀ ਇਹਦੇ ਨਾਲ ਬਣੀ ਰਹਿੰਦੀ ਹੈ। ਅੱਗੇ ਹੈ ਆਪਣੇ ਪਤੀ ਦੀ ਲਾਜ ਰੱਖਣ ਵਾਲੀ ਆ। ਉਹ ਬੇਸ਼ੱਕ ਹਿੰਮਤ ਸਿੰਘ ਦੇ ਥਾਣੇਦਾਰ ਬਾਪ ਦੁਆਰਾ ਆਪਣੇ ਪਤੀ ਨੂੰ ਮਾਰੇ ਜਾਣ ਕਰਕੇ ਉਹਦੇ ਵਿਰੁੱਧ ਬਦਲੇਖੋਰੀ ਦੀ ਭਾਵਨਾ ਨਾਲ ਭਰੀ ਹੋਈ ਹੈ ਅਤੇ ਇਨਕਲਾਬੀ ਰਾਹ ਨਾਲ ਵੀ ਨਫ਼ਰਤ ਸੀ, ਅਤੇ ਇਸ ਉੱਤੇ ਚੱਲਦੇ ਉਹਦੇ ਪਤੀ ਅਤੇ ਉਸਦੇ ਸਾਥੀ ਉਸ ਨੂੰ ਇਕੱਲਿਆਂ ਮਰਨ ਲਈ ਛੱਡ ਗਏ ਸੀ, ਪਰੰਤੂ ਉਹ ਹਿੰਮਤ ਸਿੰਘ ਦੇ ਮੂੰਹੋਂ ਸੁਣਦੀ ਹੈ ਕਿ ਉਸਦੇ ਪਤੀ ਦੇ ਵਿਚਾਰਾਂ ਅਤੇ ਕੁਰਬਾਨੀ ਤੋਂ ਪ੍ਰੇਰਿਤ ਹੋਇਆ ਹੋਇਆ ਅਤੇ ਪਿਤਾ ਦੇ ਸਰਕਾਰ ਦੀ ਵਫਾਦਾਰੀ ਵਾਲੇ ਰਾਹ ਤੁਰਨ ਦੀ ਥਾਂ 'ਤੇ ਇਨਕਲਾਬੀ ਰਾਹ 'ਤੇ ਤੁਰਿਆ ਹੋਇਆ ਹਿੰਮਤ ਸਿੰਘ। ਅਤੇ ਨਾਲ ਹੀ ਉਹ ਨਿਹਾਲ ਕੌਰ ਨੂੰ ਆਪਣੇ ਪਤੀ ਅਤੇ ਬਚਨੋ ਨੂੰ ਆਪਣੇ ਪਿਤਾ ਦੀ ਸ਼ਹੀਦੀ ਉੱਤੇ ਪਾਣੀ ਫੇਰਨ ਦੇ ਵਿਰੁੱਧ ਲਾਹਨਤ ਪਾਉਂਦਾ ਹੋਇਆ ਤਾਂ ਨਿਹਾਲ ਕੌਰ ਨੂੰ ਬਚਾਉਣ ਦੀ ਤਰਕੀਬ ਬਣਾ ਲੈਂਦੀ ਹੈ। ਫਿਰ ਵੀ ਉਹਨੂੰ ਜਦੋਂ ਉਹਦੀਆਂ ਗੱਲਾਂ ਸੁਣ ਕੇ ਫਿਰ ਤਰਕੀਬ ਬਣਾ ਲੈਂਦੀ ਉਹਨੂੰ ਬਚਾਉਣ ਦੀ, ਤਾਂ ਉਹ ਉਸਨੂੰ ਆਪਣਾ ਜਵਾਈ ਦੱਸ ਕੇ ਉਹਨੂੰ ਪੁਲਿਸ ਤੋਂ ਬਚਾ ਲੈਂਦੀ ਹੈ। ਇਸ ਤਰ੍ਹਾਂ ਆਪਣੇ ਪਤੀ ਦੀ ਲਾਜ ਰੱਖ ਲੈਂਦੀ ਹੈ ਅਤੇ ਬੇਸ਼ੱਕ ਉਸ ਮਗਰੋਂ ਉਸਨੂੰ ਇਹ ਤਰਕੀਬ ਪੁੱਠੀ ਪੈ ਜਾਂਦੀ ਹੈ ਅਤੇ ਕਿਉਂਕਿ ਉਹਦੇ ਅਸਲੀ ਜਵਾਈ ਨੂੰ ਫਿਰ ਪੁਲਿਸ ਫੜ ਕੇ ਲੈ ਜਾਂਦੀ ਹੈ। ਇੱਕ ਵਿਅੰਗਾਤਮਕ ਪਾਤਰ ਆ, ਉਹ ਪੁਲਿਸ ਅੱਗੇ ਝੂਠ ਬੋਲ ਕੇ ਹਿੰਮਤ ਸਿੰਘ ਨੂੰ ਤਾਂ ਆਪਣਾ ਜਵਾਈ ਦੱਸ ਕੇ ਬਚਾ ਲੈਂਦੀ ਹੈ, ਪਰੰਤੂ ਮਗਰੋਂ ਉਸਨੂੰ ਇਹ ਝੂਠ ਪੁੱਠਾ ਪੈਂਦਾ ਕਿਉਂਕਿ ਉਸਦਾ ਅਸਲ ਜਵਾਈ ਪੁਲਿਸ ਦੇ ਅੜਿੱਕੇ ਦੇ ਵਿੱਚ ਆ ਜਾਂਦਾ। ਇਸ ਤਰ੍ਹਾਂ ਇਹ ਇਕਾਂਗੀਕਾਰ ਨੇ ਉਸਦੇ ਪਾਤਰ ਨੂੰ ਬੜੇ ਵਿਅੰਗਾਤਮਕ ਰੂਪ ਦੇ ਵਿੱਚ ਪੇਸ਼ ਕੀਤਾ। ਹਿੰਮਤ ਸਿੰਘ ਇਹ ਵੀ ਮਹੱਤਵਪੂਰਨ ਪਾਤਰ ਆ ਅਤੇ ਉਹ ਧਾਮਕੋਟ ਦਾ ਰਹਿਣ ਵਾਲਾ ਇਨਕਲਾਬੀ ਸੀ। ਉਸਦੇ 7-8 ਸਾਥੀ ਜੇਲ੍ਹ ਦੇ ਵਿੱਚ ਸੀ ਅਤੇ ਉਹ ਆਪ 7 ਸਾਲਾਂ ਤੋਂ ਫਰਾਰ ਸੀ। ਪੁਲਿਸ ਉਸਨੂੰ ਫੜਨ ਲਈ ਉਹਦੇ ਮਗਰ ਪਈ ਹੋਈ ਸੀ ਅਤੇ ਪਰੰਤੂ ਕਾਬੂ ਦੇ ਵਿੱਚ ਨਹੀਂ ਆਉਂਦਾ ਸੀ ਕਿਉਂਕਿ ਉਹਦਾ ਅਲੱਗ-ਅਲੱਗ ਹੁਲੀਆ ਸੀ। ਇਹ ਤੁਸੀਂ ਜਾਣ ਪਛਾਣ 'ਚ ਦੇ ਦੇਣਾ। ਫਿਰ ਅੱਗੇ ਨਿਹਾਲ ਕੌਰ ਦੇ ਇਨਕਲਾਬੀ ਪਤੀ ਤੋਂ ਪ੍ਰੇਰਿਤ ਸੀ ਉਹ, ਠੀਕ ਹੈ, ਪ੍ਰੇਰਿਤ ਹੋ ਕੇ ਕਿਰਤੀ ਕਿਸਾਨਾਂ ਦੇ ਹੱਕਾਂ ਲਈ ਸੰਘਰਸ਼ ਕਰਨ ਦੇ ਰਾਹ 'ਤੇ ਤੁਰਿਆ ਹੋਇਆ ਸੀ। ਕੁਰਬਾਨੀ ਵਾਲਾ ਵਿਅਕਤੀ ਸੀ ਉਹ। ਹਿੰਮਤ ਸਿੰਘ ਉਸੇ ਥਾਣੇਦਾਰ ਦਾ ਪੁੱਤਰ ਸੀ ਜਿਸ ਨੇ ਨਿਹਾਲ ਕੌਰ ਦੇ ਪਤੀ ਨੂੰ ਮਾਰਿਆ ਸੀ। ਉਸ ਦਾ ਬਾਪ ਉਸ ਦੇ ਵਿਰੁੱਧ ਸੀ, ਪਰੰਤੂ ਇਸ ਨੇ ਇਸ ਗੱਲ ਦੀ ਪਰਵਾਹ ਨਾ ਕੀਤੀ ਅਤੇ ਉਹ ਘਰ ਦੇ ਸੁੱਖ ਆਰਾਮ ਦਾ ਤਿਆਗ ਕਰ ਦਿੱਤਾ ਉਹਨੇ।
ਅਤੇ ਹੌਸਲੇ ਵਾਲਾ ਸੀ ਉਹ, ਇਨਕਲਾਬੀ ਰਾਹ 'ਤੇ ਤੁਰਿਆ ਹੋਇਆ ਸੀ ਅਤੇ ਪੁਲਿਸ ਨੂੰ ਵੀ ਝਕਾਨੇ ਦੇ ਕੇ ਜਿਹੜੇ ਕਿ ਉਹਨੂੰ ਪੁਲਿਸ ਵੀ ਉਹਨੂੰ ਜਿਹੜੇ ਕਿ ਫੜ ਨਹੀਂ ਸੀ ਸਕਦੀ। ਤਾਂ ਉਹ ਪੂਰੇ ਹੌਸਲੇ ਵਾਲਾ, ਚੁਸਤ ਚਲਾਕੀ ਨਾਲ ਗੱਲਾਂ ਕਰਨ ਵਾਲਾ ਸੀ, ਚੁਸਤ ਅਤੇ ਹੁਸ਼ਿਆਰ ਭਰਿਆ ਵਿਅਕਤੀ ਸੀ ਉਹ, ਠੀਕ ਹੈ। ਅਤੇ ਸਾਰੇ ਗੁਣ ਮੌਜੂਦ ਸੀ ਉਹਦੇ 'ਚ ਇਨਕਲਾਬੀ ਵਾਲੇ। ਸਭ ਤੋਂ ਵੱਡੀ ਗੱਲ ਇਹ ਸੀ ਕਿ ਉਹਦੇ ਹੁਲੀਏ ਬਾਰੇ ਕਿਸੇ ਨੂੰ ਕੁਛ ਨਹੀਂ ਸੀ ਪਤਾ, ਉਹਨੂੰ ਕੋਈ ਨਹੀਂ ਸੀ ਪਛਾਣ ਸਕਦਾ। ਕੋਈ ਕਹਿੰਦਾ ਸੀ ਕਿ ਉਹ ਤਕੜਾ ਤੇ ਉੱਚਾ ਲੰਬਾ ਗੱਭਰੂ, ਅਤੇ ਕੋਈ ਕਹਿੰਦਾ ਸੀ ਕਿ ਉਹਦੇ ਮੂੰਹ 'ਤੇ ਦਾਗ ਨੇ, ਕੋਈ ਕਹਿੰਦਾ ਸੀ ਕਿ ਉਹ ਮਾੜਚੂ ਜਿਹਾ, ਕੋਈ ਕਹਿੰਦਾ ਸੀ ਅੱਖੋਂ ਭੈਂਗਾ ਉਹ ਭੈਗਾ, ਠੀਕ ਹੈ। ਇਸ ਕਰਕੇ ਬਚਨੋ ਕਹਿੰਦੇ ਕਿ ਉਹ ਤਾਂ ਛਲੇਡਾ ਹੈ, ਛਲੇਡਾ, ਅਤੇ ਹੁਣੇ ਨਜ਼ਰ ਆਇਆ ਅਤੇ ਹੁਣੇ ਗਾਇਬ। ਉਸਨੂੰ ਪਟਿਆਲੇ ਦੇ ਬਾਜ਼ਾਰਾਂ ਵਿੱਚ ਫਿਰਦਿਆਂ ਦੇਖਿਆ ਗਿਆ। ਕਈ ਵਾਰ ਉਸਨੂੰ ਆਪਣੇ ਪਿੰਡ ਦੇ ਲੋਕਾਂ ਨੂੰ ਸਲਾਹ ਦਿੰਦਾ ਅਤੇ ਇੱਕ ਵਾਰ ਉਹ ਸਾਧ ਬਣ ਕੇ ਥਾਣੇ ਲੱਗਾ ਬੈਠਾ ਚਿਮਟਾ ਖੜਕਾਉਂਦਾ ਅਤੇ ਉਸਨੂੰ ਸਭ ਨੇ ਦੇਖਿਆ, ਦੇਖਿਆ ਅਤੇ ਦੇਖਿਆ ਵੀ ਨਹੀਂ। ਤਾਂ ਅਤੇ ਉਸਨੂੰ ਇਹ ਸਭ ਦੇਖਿਆ ਵੀ ਅਤੇ ਨਹੀਂ ਵੀ ਦੇਖਿਆ। ਫਿਰ ਉਹ ਇਹ ਵੀ ਕਹਿੰਦੇ ਕਿ ਸੁਣਿਆ ਕਿ ਜੇਲ੍ਹ ਦੇ ਵਿੱਚ ਉਹ ਆਪਣੇ ਸਾਥੀਆਂ ਨੂੰ ਖੁਫੀਆ ਸੁਨੇਹੇ ਭੇਜਦਾ। ਇਸ ਤਰ੍ਹਾਂ ਉਹ ਇੱਕ ਚੁਸਤ ਅਤੇ ਹੁਸ਼ਿਆਰ ਇਨਕਲਾਬੀ ਹੈ, ਜੋ ਆਪਣਾ ਕੰਮ ਵੀ ਕਰ ਲੈਂਦਾ ਅਤੇ ਫੜਿਆ ਵੀ ਨਹੀਂ ਜਾਂਦਾ। ਅਹਿਸਾਨਮੰਦ, ਜਦੋਂ ਨਿਹਾਲ ਕੌਰ ਆ ਜਿਹੜੀ ਕਿ ਉਹਨੂੰ ਬਚਾਉਂਦੀ ਹੈ ਪੁਲਿਸ ਦੇ ਸ਼ਿਕੰਜੇ ਤੋਂ, ਤਾਂ ਇਸ ਗੱਲ ਦਾ ਉਹ ਅਹਿਸਾਨ ਆ ਜਿਹੜੇ ਕਿ ਮੰਨਦਾ, ਠੀਕ ਹੈ। ਅਤੇ ਅੱਗੇ ਹਾਂਜੀ ਸ਼ਾਰਟ ਕੁਐਸਚਨਸ ਨੇ। ਇਕਾਂਗੀ ਦਾ ਲੇਖਕ ਕੌਣ ਆ? balwant gargi। ਇਹਦੇ ਵਿੱਚ ਪਾਤਰ ਕਿਹੜੇ ਨੇ? ਨਿਹਾਲ ਕੌਰ ਆ, ਕਿਸਾਨ ਔਰਤ ਆ, ਬਚਨੋ ਨਿਹਾਲ ਕੌਰ ਦੀ ਧੀ ਆ, ਸਰਵਣ ਸਿੰਘ ਬਚਨੋ ਦਾ ਜਵਾਈ ਆ, ਹਿੰਮਤ ਸਿੰਘ ਇਨਕਲਾਬੀ ਆ, ਥਾਣੇਦਾਰ ਸਿਪਾਹੀ। ਅਤੇ ਅੱਗੇ ਹੈਗਾ ਹਿੰਮਤ ਸਿੰਘ ਕੌਣ ਸੀ, ਹੁਣ ਹੋਏਗਾ ਆਪਣਾ ਕੁਐਸਚਨ ਇਹ, ਠੀਕ ਹੈ। ਅੱਗੇ ਨਿਹਾਲ ਕੌਰ ਦੇ ਪਤੀ ਦੀ ਮੌਤ ਕਿਸ ਤਰ੍ਹਾਂ ਹੁੰਦੀ ਹੈ ਵਿਸਵੇ ਦਲ ਵਿਰੁੱਧ ਘੋਲ ਸੰਘਰਸ਼ ਦੇ ਵਿੱਚ ਪੁਲਿਸ ਦੀ ਗੋਲੀ ਲੱਗਣ ਨਾਲ? ਹਿੰਮਤ ਸਿੰਘ ਦੇ ਹੁਲੀਏ ਬਾਰੇ ਕੀ ਕੀ ਲੋਕ ਕਹਿੰਦੇ ਨੇ? ਇਹ ਵੀ ਸਾਰੇ ਉਹਨਾਂ 'ਚੋਂ ਹੀ ਸਾਰ 'ਚੋਂ ਹੀ ਆ ਜਾਣਗੇ ਕੁਐਸਚਨ, ਠੀਕ ਹੈ। jawayi ikangi ਵਿੱਚ ਕਿਸ ਵਿਚਾਰਧਾਰਾ ਨੂੰ ਪੇਸ਼ ਕੀਤਾ ਗਿਆ? ਇਨਕਲਾਬੀ ਵਿਚਾਰਧਾਰਾ ਨੂੰ ਪੇਸ਼ ਕੀਤਾ ਗਿਆ। jawayi ikangi ਦਾ ਮੁੱਖ ਵਿਸ਼ਾ ਕੀ ਹੈ? ਪਟਿਆਲਾ, ਰਿਆਸਤ ਪਟਿਆਲਾ ਦੀ ਇਨਕਲਾਬੀ ਲਹਿਰ ਦੀ ਇੱਕ ਝਾਕੀ ਪੇਸ਼ ਕਰਨਾ। Thanks.